ਬੜੇ ਤਰੀਕੇ ਦੇ ਨਾਲ ਉਹ ਕੀ ਕਰਦੇ ਸੀਗੇ, ਕਿਸ ਤਰ੍ਹਾਂ ਉਹ ਢਾਬੇ ਦੇ ਉੱਤੇ ਆਪਣਾ ਖੜ ਕੇ ਢਾਬਿਆਂ ਦੇ ਵਿੱਚੋਂ ਵੀ ਕੱਢਦੇ ਸੀ ਔਰ ਉੱਥੋਂ ਵੀ ਕੱਢ ਕੇ ਲੈ ਕੇ ਆਏ ਸੀਗੇ। ਢਾਬਿਆਂ ਦੇ ਵਿੱਚੋਂ ਜਿਹੜੀਆਂ ਹੋਰ ਗੱਡੀਆਂ ਜਦੋਂ ਡਿਸਟਿਲਰੀ ਦੇ ਅੰਦਰੋਂ ਦੂਸਰੇ ਸਟੇਟਾਂ ਨੂੰ ਜਾਂਦੀਆਂ ਨੇ, ਈਐਨਏ ਕਿਉਂਕਿ ਪੈਟਰੋਲ 'ਚ ਵੀ ਵਰਤਿਆ ਜਾਂਦਾਗਾ, ਪੈਟਰੋਲ ਤੇ ਡੀਜ਼ਲ ਦੇ ਅੰਦਰ ਵੀ ਈਐਨਏ ਦੀ ਜਿਹੜੀ ਆ ਉਹ ਬਲੈਂਡਿੰਗ ਹੁੰਦੀ ਆ ਔਰ ਇਸੇ ਤਰੀਕੇ ਸੈਨੀਟਾਈਜ਼ਰ 'ਚ ਵੀ ਹੁੰਦੀ ਆ। ਇਸੇ ਤਰੀਕੇ ਜਿਹੜੇ ਆਪਾਂ ਟਾਇਲਟਸ ਦੇ ਅੰਦਰ ਉਹਨੂੰ ਸਾਫ਼ ਕਰਨ ਲਈ ਪ੍ਰੋਡਕਟ ਯੂਜ਼ ਕਰਦੇ ਆ, ਉਹਨਾਂ ਦੇ ਅੰਦਰ ਵੀ ਜਿਹੜੀ ਇਹਦੀ ਵਰਤੋਂ ਹੁੰਦੀ ਆ। ਜੇ ਮੈਂ ਗੱਲ ਕਰਾਂ ਦੇਸ਼ੀ ਸ਼ਰਾਬ ਦੀ, ਜੇਕਰ ਦੇਸ਼ੀ ਸ਼ਰਾਬ ਇਸ ਸਾਰੇ ਜ਼ਖੀਰੇ ਤੋਂ ਬਣਾਉਣੀ ਹੋਵੇ ਤਾਂ ਲਗਭਗ ਪੌਣੇ ਚਾਰ ਲੱਖ, ਤਿੰਨ ਲੱਖ ਪਚੱਤਰ ਹਜ਼ਾਰ ਬੋਟਲ ਜਿਹੜੀਆਂ ਪੰਜਾਹ ਡਿਗਰੀ ਦੇਸੀ ਸ਼ਰਾਬ ਦੀਆਂ ਬਣ ਸਕਦੀਆਂ ਨੇਗੀਆਂ। ਜੇਕਰ ਇੰਗਲਿਸ਼, ਜਿਹਨੂੰ ਆਈਐਮਐਫਐਲ ਕਹਿ ਦਿੰਦੇ ਆ, ਇੰਗਲਿਸ਼ ਸ਼ਰਾਬ ਦੀ ਬਣਾਉਣੀ ਹੋਵੇ ਤਾਂ ਲਗਭਗ ਦੋ ਲੱਖ ਪੰਜਾਹ ਹਜ਼ਾਰ ਬੋਟਲ ਜਿਹੜੀ ਆ ਪਚੱਤਰ ਡਿਗਰੀ ਸ਼ਰਾਬ ਦੀ ਤਿਆਰ ਹੋ ਸਕਦੀ ਹੈ। ਜੇਕਰ ਸੈਨੀਟਾਈਜ਼ਰ ਦੀ ਗੱਲ ਕਰੀਏ ਤਾਂ ਲਗਭਗ ਇੱਕ ਲੱਖ ਦਸ ਹਜ਼ਾਰ ਜਿਹੜਾ ਬੋਟਲ ਆ ਉਹ ਸੈਨੀਟਾਈਜ਼ਰ ਦੀ ਤਿਆਰ ਹੋ ਜਾਂਦੀ ਆ। ਸੋ ਇਸ ਤੋਂ ਬਿਨਾਂ ਕਾਫੀ ਹੋਰ ਛੋਟੇ ਛੋਟੇ ਪ੍ਰੋਡਕਟਾਂ ਦੇ ਅੰਦਰ ਇਹਦੀ ਵਰਤੋਂ ਹੁੰਦੀ ਆ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜੇ ਲੋਕ ਦੇਸ਼ ਦੇ ਅੰਦਰ ਇਲੀਗਲ, ਗੈਰ ਕਾਨੂੰਨੀ ਗਤੀਵਿਧੀਆਂ ਦੇ ਰਾਹੀਂ ਗੈਰ ਕਾਨੂੰਨੀ ਵਪਾਰ ਕਰਦੇ ਨੇਗੇ, ਗੈਰ ਕਾਨੂੰਨੀ ਧੰਦੇ ਕਰਦੇ ਨੇ, ਚਾਹੇ ਉਹ ਸ਼ਰਾਬ ਦਾ ਕਰਦੇ ਨੇ, ਚਾਹੇ ਉਹ ਸੈਨੀਟਾਈਜ਼ਰ ਦਾ ਕਰਦੇ ਨੇਗੇ, ਚਾਹੇ ਉਹ ਪੇਂਟ ਦੇ ਅੰਦਰ ਵਰਤੋਂ ਇਹਦੀ ਦੁਰਵਰਤੋਂ ਹੁੰਦੀ ਆ, ਉਹ ਸਾਰੇ ਜਿਹੜੇ ਲੋਕ ਨੇਗੇ ਉਹ ਇਸ ਮਟੀਰੀਅਲ ਦਾ ਮਿਸਯੂਜ਼ ਕਰਦੇ ਨੇਗੇ, ਇਸ ਮਟੀਰੀਅਲ ਨੂੰ ਵਰਤਦੇ ਨੇਗੇ। ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਪਿਛਲੇ ਤਿੰਨ ਸਾਲ ਦੀ, ਇੱਕ ਲੱਖ ਸੱਤਰ ਹਜ਼ਾਰ ਇੱਕ ਲੱਖ ਸੱਤਰ ਹਜ਼ਾਰ ਈਐਨਏ ਜਿਹੜਾ ਉਹ ਸਾਡੀ ਸਰਕਾਰ ਦੇ ਸਮੇਂ ਫੜਿਆ ਗਿਆਗਾ। ਇੱਥੋਂ ਪਤਾ ਲੱਗਦਾਗਾ ਕਿ ਸਰਕਾਰ ਦੀ ਅਵੈਧ ਸ਼ਰਾਬ 'ਚ, ਇਲੀਗਲ ਲਿਕਰ ਦੇ ਅੰਦਰ, ਇਲੀਗਲ ਸੈਨੀਟਾਈਜ਼ਰ ਦੇ ਅੰਦਰ ਜਾਂ ਹੋਰ ਪ੍ਰੋਡਕਟਸ ਦੇ ਅੰਦਰ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ। ਅਸੀਂ ਬਿਲਕੁਲ ਲੀਗਲ ਕੰਮ ਨੂੰ, ਕਾਨੂੰਨੀ ਕੰਮ ਨੂੰ ਜਿਹੜਾ ਉਹ ਅਲਾਉ ਕਰਦੇ ਆ। ਗੈਰ ਕਾਨੂੰਨੀ ਕੰਮ ਜਿਹੜਾ ਉਹ ਕਿਸੇ ਵੀ ਤਰੀਕੇ ਨਾਲ ਪੰਜਾਬ 'ਚ ਨਾ ਕਿਤੇ ਹੋਰ ਹੋਣਾ ਚਾਹੀਦਾ। ਇਹਦੀ ਅਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਜਾਰੀ ਆ, ਕਿਉਂਕਿ ਹਜੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਅਕਿਊਜ਼ਡ ਦੀ ਹੋ ਰਹੀ ਹੈਗੀ ਕਿ ਜਿਹੜਾ ਕਿਹੜੀ ਜਗ੍ਹਾ ਤੇ ਜਾਣਾ ਸੀਗਾ ਇਹਨੇ ਔਰ ਕਿੱਥੇ ਜਾ ਕੇ ਯੂਜ਼ ਹੋਣਾ ਸੀਗਾ, ਕਿੱਥੇ ਇਹਦੀ ਜਿਹੜੀ ਆ ਉਹ ਦੁਰਵਰਤੋਂ ਹੋਣੀ ਸੀ। ਔਰ ਇਹਦੇ ਵਿੱਚ ਅਸੀਂ ਐਕਸਾਈਜ਼ ਐਕਟ ਦੇ ਸੈਕਸ਼ਨ ਇਕਾਹਠ ਤੇ ਅਠੱਤਰ ਦਾ, ਇਕਾਹਠ, ਇੱਕ ਸੌ ਚੌਦਾਂ, ਅਠੱਤਰ ਸਬਸੈਕਸ਼ਨ ਦੋ ਐਕਸਾਈਜ਼ ਐਕਟ, ਤਿੰਨ ਸੌ ਤਿੰਨ ਥੈਫਟ, ਜਿਹਨੂੰ ਆਪਾਂ ਚੋਰੀ ਕਹਿ ਦਿੰਦੇ ਹਾਂ, ਤਿੰਨ ਸੌ ਸੋਲਾਂ ਕ੍ਰਿਮੀਨਲ ਬ੍ਰੀਚ ਆਫ ਟਰਸਟ, ਇਹ ਇੱਕ ਸੌ ਪੱਚੀ ਇੰਡੇਂਜਰਿੰਗ ਟੂ ਹਿਊਮਨ ਲਾਈਫ, ਯਾਨੀ ਮਨੁੱਖੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣਾ, ਇਹ ਸਾਰੀਆਂ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਕੀਤੇ ਨੇਗੇ। ਬਿਲਕੁਲ ਇਹਦੇ ਅੰਦਰ ਅਸੀਂ ਉਮਰ ਕੈਦ ਜਿਹੜੀ ਆ ਉਹ ਧਾਰਾ ਲਾਈ ਆ ਤਾਂ ਕਿ ਉਮਰ ਕੈਦ ਜਿਹੜੀ ਆ ਦੋਸ਼ੀਆਂ ਨੂੰ ਹੋਵੇ। ਬਿਲਕੁਲ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਿਆ ਜਾਊਗਾ। ਇਹਦੀ ਜਾਂਚ ਕੀਤੀ ਜਾ ਰਹੀ ਆ ਕਿ ਉੱਥੋਂ ਜਾ ਕੇ ਕਿਹੜੇ ਸਟੇਟ 'ਚ ਜਾਣੀ ਸੀ ਔਰ ਕਿਹੜੇ ਸਟੇਟ ਜਾ ਕੇ ਗੈਰ ਕਾਨੂੰਨੀ ਧੰਦੇ 'ਚ ਸ਼ਾਮਲ ਹੋਣੀ ਸੀ।